ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਇਹ ਹੈ Savera O T T। ਤੇ ਅੱਜ ਅਸੀਂ ਜਿਸ ਫਿਲਮ ਦੀ ਗੱਲ ਕਰਨ ਲੱਗੇ ਹਾਂ, ਫਿਲਮ ਤੁਸੀਂ ਫ੍ਰੀ ਦੇ ਵਿੱਚ ਦੇਖ ਸਕਦੇ ਹੋ। ਜੀ ਹਾਂ, ਇਹ ਫਿਲਮ ਤੁਸੀਂ YouTube ਤੇ ਦੇਖ ਸਕਦੇ ਹੋ। ਅਸੀਂ ਗੱਲ ਕਰ ਰਹੇ ਹਾਂ Gurnam Bhullar ਦੀ ਫਿਲਮ ਰੋਜ਼ ਰੋਜ਼ੀ ਤੇ ਗੁਲਾਬ। ਸਭ ਤੋਂ ਪਹਿਲਾਂ ਦੱਸ ਦਈਏ ਕਿ ਇਹ ਫਿਲਮ ਚੌਵੀ ਮਈ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣੀ ਸੀ, ਪਰ ਕਿਸੇ ਕਾਰਨ ਇਹ ਫਿਲਮ ਰਿਲੀਜ਼ ਤਾਂ ਕੀਤੀ ਗਈ, ਪਰ ਚੌਵੀ ਮਈ ਨੂੰ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਈ, ਪਰ ਭਾਰਤ ਔਰ ਪੰਜਾਬ ਦੇ ਵਿੱਚ ਫਿਲਮ ਨਹੀਂ ਰਿਲੀਜ਼ ਹੋਈ। ਉਸ ਤੋਂ ਬਾਅਦ ਦੱਸ ਦਈਏ ਕਿ ਇਹ ਫਿਲਮ ਜਿਹੜੀ ਹੈ ਬਾਕੀ ਦੇਸ਼ਾਂ ਦੇ ਵਿੱਚ ਰਿਲੀਜ਼ ਹੋਈ ਸੀ। ਇਸ ਫਿਲਮ ਦੀ ਰਿਲੀਜ਼ਿੰਗ ਡੇਟ ਜਿਹੜੀ ਤੈਅ ਕੀਤੀ ਗਈ ਸੀ ਚੌਵੀ ਮਈ ਵੀਹ ਸੌ ਚੌਵੀ ਨੂੰ ਤੈਅ ਕੀਤੀ ਗਈ ਸੀ, ਪਰ ਉਸ ਤੋਂ ਬਾਅਦ ਬਾਕੀ ਦੇਸ਼ਾਂ ਦੇ ਵਿੱਚ ਇਹ ਫਿਲਮ ਰਿਲੀਜ਼ ਹੋਣ ਤੋਂ ਬਾਅਦ ਫਾਈਨਲੀ ਇਹ ਜਿਹੜੀ ਫਿਲਮ ਸੀ ਉਹ ਭਾਰਤ ਦੇ ਵਿੱਚ ਨੌ ਅਗਸਤ ਵੀਹ ਸੌ ਚੌਵੀ ਨੂੰ ਰਿਲੀਜ਼ ਕੀਤੀ ਗਈ ਸੀ। ਦੱਸ ਦਈਏ ਕਿ ਇਸ ਫਿਲਮ ਦੇ ਵਿੱਚ Gurnam Bhullar, ਮਾਹੀ ਸ਼ਰਮਾ, ਪ੍ਰਾਂਜਲ ਦਈਆ, ਕਰਮਜੀਤ ਅਨਮੋਲ, ਸ਼ਰਨ ਔਰ ਅੰਮ੍ਰਿਤ ਐਮਬੀ ਜਿਹੜੇ ਸਾਨੂੰ ਮੇਨ ਕਿਰਦਾਰਾਂ ਦੇ ਵਿੱਚ ਦੇਖਣ ਨੂੰ ਮਿਲੇ ਸਨ। ਸੋ ਬਹੁਤ ਹੀ ਕਮਾਲ ਦੀ ਇਹ ਫਿਲਮ ਹੈ ਰੋਜ਼ ਰੋਜ਼ੀ ਤੇ ਗੁਲਾਬ। ਜਿਨ੍ਹਾਂ ਨੇ ਫਿਲਮ ਸਿਨੇਮਾ ਘਰਾਂ ਦੇ ਵਿੱਚ ਨਹੀਂ ਦੇਖੀ, ਉਹ ਹੁਣ YouTube ਤੇ ਜਾ ਕੇ ਰੋਜ਼ ਰੋਜ਼ੀ ਗੁਲਾਬ ਸਰਚ ਕਰ ਸਕਦੇ ਹੋ ਔਰ ਇਹ ਫਿਲਮ ਦਾ ਆਨੰਦ ਲੈ ਸਕਦੇ ਹੋ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਇਹ ਹੈ Savera O T T। ਤੇ ਅੱਜ ਅਸੀਂ ਜਿਸ ਫਿਲਮ ਦੀ ਗੱਲ ਕਰਨ ਲੱਗੇ ਹਾਂ, ਫਿਲਮ ਤੁਸੀਂ ਫ੍ਰੀ ਦੇ ਵਿੱਚ ਦੇਖ ਸਕਦੇ ਹੋ। ਜੀ ਹਾਂ, ਇਹ ਫਿਲਮ ਤੁਸੀਂ YouTube ਤੇ ਦੇਖ ਸਕਦੇ ਹੋ। ਅਸੀਂ ਗੱਲ ਕਰ ਰਹੇ ਹਾਂ Gurnam Bhullar ਦੀ ਫਿਲਮ ਰੋਜ਼ ਰੋਜ਼ੀ ਤੇ ਗੁਲਾਬ। ਸਭ ਤੋਂ ਪਹਿਲਾਂ ਦੱਸ ਦਈਏ ਕਿ ਇਹ ਫਿਲਮ ਚੌਵੀ ਮਈ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣੀ ਸੀ, ਪਰ ਕਿਸੇ ਕਾਰਨ ਇਹ ਫਿਲਮ ਰਿਲੀਜ਼ ਤਾਂ ਕੀਤੀ ਗਈ, ਪਰ ਚੌਵੀ ਮਈ ਨੂੰ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਈ, ਪਰ ਭਾਰਤ ਔਰ ਪੰਜਾਬ ਦੇ ਵਿੱਚ ਫਿਲਮ ਨਹੀਂ ਰਿਲੀਜ਼ ਹੋਈ। ਉਸ ਤੋਂ ਬਾਅਦ ਦੱਸ ਦਈਏ ਕਿ ਇਹ ਫਿਲਮ ਜਿਹੜੀ ਹੈ ਬਾਕੀ ਦੇਸ਼ਾਂ ਦੇ ਵਿੱਚ ਰਿਲੀਜ਼ ਹੋਈ ਸੀ। ਇਸ ਫਿਲਮ ਦੀ ਰਿਲੀਜ਼ਿੰਗ ਡੇਟ ਜਿਹੜੀ ਤੈਅ ਕੀਤੀ ਗਈ ਸੀ ਚੌਵੀ ਮਈ ਵੀਹ ਸੌ ਚੌਵੀ ਨੂੰ ਤੈਅ ਕੀਤੀ ਗਈ ਸੀ, ਪਰ ਉਸ ਤੋਂ ਬਾਅਦ ਬਾਕੀ ਦੇਸ਼ਾਂ ਦੇ ਵਿੱਚ ਇਹ ਫਿਲਮ ਰਿਲੀਜ਼ ਹੋਣ ਤੋਂ ਬਾਅਦ ਫਾਈਨਲੀ ਇਹ ਜਿਹੜੀ ਫਿਲਮ ਸੀ ਉਹ ਭਾਰਤ ਦੇ ਵਿੱਚ ਨੌ ਅਗਸਤ ਵੀਹ ਸੌ ਚੌਵੀ ਨੂੰ ਰਿਲੀਜ਼ ਕੀਤੀ ਗਈ ਸੀ। ਦੱਸ ਦਈਏ ਕਿ ਇਸ ਫਿਲਮ ਦੇ ਵਿੱਚ Gurnam Bhullar, ਮਾਹੀ ਸ਼ਰਮਾ, ਪ੍ਰਾਂਜਲ ਦਈਆ, ਕਰਮਜੀਤ ਅਨਮੋਲ, ਸ਼ਰਨ ਔਰ ਅੰਮ੍ਰਿਤ ਐਮਬੀ ਜਿਹੜੇ ਸਾਨੂੰ ਮੇਨ ਕਿਰਦਾਰਾਂ ਦੇ ਵਿੱਚ ਦੇਖਣ ਨੂੰ ਮਿਲੇ ਸਨ। ਸੋ ਬਹੁਤ ਹੀ ਕਮਾਲ ਦੀ ਇਹ ਫਿਲਮ ਹੈ ਰੋਜ਼ ਰੋਜ਼ੀ ਤੇ ਗੁਲਾਬ। ਜਿਨ੍ਹਾਂ ਨੇ ਫਿਲਮ ਸਿਨੇਮਾ ਘਰਾਂ ਦੇ ਵਿੱਚ ਨਹੀਂ ਦੇਖੀ, ਉਹ ਹੁਣ YouTube ਤੇ ਜਾ ਕੇ ਰੋਜ਼ ਰੋਜ਼ੀ ਗੁਲਾਬ ਸਰਚ ਕਰ ਸਕਦੇ ਹੋ ਔਰ ਇਹ ਫਿਲਮ ਦਾ ਆਨੰਦ ਲੈ ਸਕਦੇ ਹੋ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਇਹ ਹੈ Savera O T T। ਤੇ ਅੱਜ ਅਸੀਂ ਜਿਸ ਫਿਲਮ ਦੀ ਗੱਲ ਕਰਨ ਲੱਗੇ ਹਾਂ, ਫਿਲਮ ਤੁਸੀਂ ਫ੍ਰੀ ਦੇ ਵਿੱਚ ਦੇਖ ਸਕਦੇ ਹੋ। ਜੀ ਹਾਂ, ਇਹ ਫਿਲਮ ਤੁਸੀਂ YouTube ਤੇ ਦੇਖ ਸਕਦੇ ਹੋ। ਅਸੀਂ ਗੱਲ ਕਰ ਰਹੇ ਹਾਂ Gurnam Bhullar ਦੀ ਫਿਲਮ ਰੋਜ਼ ਰੋਜ਼ੀ ਤੇ ਗੁਲਾਬ। ਸਭ ਤੋਂ ਪਹਿਲਾਂ ਦੱਸ ਦਈਏ ਕਿ ਇਹ ਫਿਲਮ ਚੌਵੀ ਮਈ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣੀ ਸੀ, ਪਰ ਕਿਸੇ ਕਾਰਨ ਇਹ ਫਿਲਮ ਰਿਲੀਜ਼ ਤਾਂ ਕੀਤੀ ਗਈ, ਪਰ ਚੌਵੀ ਮਈ ਨੂੰ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਈ, ਪਰ ਭਾਰਤ ਔਰ ਪੰਜਾਬ ਦੇ ਵਿੱਚ ਫਿਲਮ ਨਹੀਂ ਰਿਲੀਜ਼ ਹੋਈ। ਉਸ ਤੋਂ ਬਾਅਦ ਦੱਸ ਦਈਏ ਕਿ ਇਹ ਫਿਲਮ ਜਿਹੜੀ ਹੈ ਬਾਕੀ ਦੇਸ਼ਾਂ ਦੇ ਵਿੱਚ ਰਿਲੀਜ਼ ਹੋਈ ਸੀ। ਇਸ ਫਿਲਮ ਦੀ ਰਿਲੀਜ਼ਿੰਗ ਡੇਟ ਜਿਹੜੀ ਤੈਅ ਕੀਤੀ ਗਈ ਸੀ ਚੌਵੀ ਮਈ ਵੀਹ ਸੌ ਚੌਵੀ ਨੂੰ ਤੈਅ ਕੀਤੀ ਗਈ ਸੀ, ਪਰ ਉਸ ਤੋਂ ਬਾਅਦ ਬਾਕੀ ਦੇਸ਼ਾਂ ਦੇ ਵਿੱਚ ਇਹ ਫਿਲਮ ਰਿਲੀਜ਼ ਹੋਣ ਤੋਂ ਬਾਅਦ ਫਾਈਨਲੀ ਇਹ ਜਿਹੜੀ ਫਿਲਮ ਸੀ ਉਹ ਭਾਰਤ ਦੇ ਵਿੱਚ ਨੌ ਅਗਸਤ ਵੀਹ ਸੌ ਚੌਵੀ ਨੂੰ ਰਿਲੀਜ਼ ਕੀਤੀ ਗਈ ਸੀ। ਦੱਸ ਦਈਏ ਕਿ ਇਸ ਫਿਲਮ ਦੇ ਵਿੱਚ Gurnam Bhullar, ਮਾਹੀ ਸ਼ਰਮਾ, ਪ੍ਰਾਂਜਲ ਦਈਆ, ਕਰਮਜੀਤ ਅਨਮੋਲ, ਸ਼ਰਨ ਔਰ ਅੰਮ੍ਰਿਤ ਐਮਬੀ ਜਿਹੜੇ ਸਾਨੂੰ ਮੇਨ ਕਿਰਦਾਰਾਂ ਦੇ ਵਿੱਚ ਦੇਖਣ ਨੂੰ ਮਿਲੇ ਸਨ। ਸੋ ਬਹੁਤ ਹੀ ਕਮਾਲ ਦੀ ਇਹ ਫਿਲਮ ਹੈ ਰੋਜ਼ ਰੋਜ਼ੀ ਤੇ ਗੁਲਾਬ। ਜਿਨ੍ਹਾਂ ਨੇ ਫਿਲਮ ਸਿਨੇਮਾ ਘਰਾਂ ਦੇ ਵਿੱਚ ਨਹੀਂ ਦੇਖੀ, ਉਹ ਹੁਣ YouTube ਤੇ ਜਾ ਕੇ ਰੋਜ਼ ਰੋਜ਼ੀ ਗੁਲਾਬ ਸਰਚ ਕਰ ਸਕਦੇ ਹੋ ਔਰ ਇਹ ਫਿਲਮ ਦਾ ਆਨੰਦ ਲੈ ਸਕਦੇ ਹੋ।